ਦੇਖੋ, ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਅਹ, ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀਆਂ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ।
ਕੀ ਅੱਜ ਮਾਮਲਾ ਹੋਇਆ ਕਿ ਸੀਲ ਕਿਉਂ ਕਰਨਾ ਹੈ ਦੁਕਾਨਾਂ?
ਕਿਰਾਇਆ ਹੈਗੇ ਨੇ ਬਕਾਇਆ।
ਵਿੱਚ ਚੱਲ ਰਹੀ ਕੋਈ ਗੱਲਬਾਤ ਕੋਈ?
ਚਲਦੀ ਵੀ ਹੈ, ਦਿੰਦੇ ਵੀ ਪਏ ਨੇ।
ਵੀ ਕਿਹਾ ਕੋਈ ਕਿਸ਼ਤਾਂ ਕੁਸ਼ਤਾ ਕਰਾ ਦਿਓ?
ਕਿਹਾ ਕਿਹਾ ਸੀ। ਕਹਿੰਦੇ ਉਹ ਉਹ ਕਹਿੰਦੇ ਆ, ਅ, ਉਹ ਜੀ ਆਪਣੇ ਮੰਨਦੇ ਨਹੀਂ ਪਏ।
ਕੀ ਕਹਿ ਰਹੇ ਨੇ ਫਿਰ? ਸਾਰੇ ਦੋ ਕਹਿੰਦੇ ਪਏ ਆ?
ਹਾਂਜੀ।
ਸਾਰੇ ਕਹਿੰਦੇ ਪਏ ਦੋ ਪੈਸੇ?
ਆਈ ਤੀ ਹਾਂ।
ਇੱਕੋ ਵਾਰ 'ਚ?
ਇੱਕੋ ਵਾਰ ਦਿਓ।
ਦੋ ਦੁਕਾਨਾਂ ਪਿੱਛੇ ਬੰਦ ਵੀ ਕਰਵਾਤੀਆਂ ਨੇ।
ਦੋ ਦੁਕਾਨਾਂ ਉਹ ਆਲਰੇਡੀ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ?
ਨੋਟਿਸ ਤਾਂ ਆਏ ਦੇ ਨੇ।
ਆਏ ਦੇ ਨੇ?
ਹਾਂ।
ਫਿਰ ਵੀ ਤੁਸੀਂ ਕੋਈ ਪੈਸੇ ਨਹੀਂ ਜਮ੍ਹਾਂ ਕਰਾਏ ਦੁਕਾਨਾਂ ਵਾਲਿਆਂ ਨੇ ਤਾਂ?
ਦਿੱਤੇ ਆ, ਆਪਣੇ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾਇਆ ਦੋ ਮਹੀਨੇ ਪਹਿਲਾਂ। ਕਿਰਾਇਆ ਤੇ ਜਿੰਨਾ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇੰਸਟਾਲਮੈਂਟ ਆਪਣਾ ਕਰ ਦਿਓ, ਅਸੀਂ ਦੇਣ ਨੂੰ ਤਿਆਰ ਆ। ਹੁਣ ਵੀ ਅ, ਆਪਣੇ ਦੇ ਰਹੇ ਆ, ਪੰਜਾਹ ਹਜ਼ਾਰ ਰੁਪਏ ਹੁਣ ਦੇ ਰਹੇ ਆ।
ਨਹੀਂ ਮੰਨਦੇ ਪਏ?
ਨਹੀਂ ਮੰਨਦੇ।
ਲੱਖ ਰੁਪਏ ਦੇਣ ਨੂੰ ਤਿਆਰ ਆ।
ਦੁਕਾਨਦਾਰਾਂ
ਹਾਂਜੀ, ਇਹਨਾਂ ਦਾ ਹਰ ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਅ, ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਹੋਈ ਹੈਗੀ ਹੈ ਜੀ ਇਹਦੇ 'ਚ।
ਮੈਡਮ, ਕਿੰਨਾ ਕੁ ਕਰਵਾ- ਕਿਰਾਇਆ ਜਿਹੜਾ ਹੈਗਾ ਵਾ, ਕੋਈ ਐਸਟੀਮੇਟ ਜ਼ਿਆਦਾ ਤੋਂ ਜ਼ਿਆਦਾ, ਜਿਵੇਂ ਕੋਈ ਦਸ ਲੱਖ, ਅੱਠ ਲੱਖ ਵੀ ਹੈਗੇ?
ਹਾਂਜੀ ਹਾਂਜੀ, ਕਈਆਂ ਦੁਕਾਨਾਂ ਦਾ ਇਨਫੈਕਟ ਸੋਲਾਂ ਸੋਲਾਂ ਲੱਖ, ਚੌਦਾਂ ਲੱਖ, ਪੰਦਰਾਂ ਲੱਖ, ਗਿਆਰਾਂ ਲੱਖ, ਤੁਸੀਂ ਐਵਰੇਜ ਲਗਾਓ ਤਾਂ ਦਸ ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ ਪੱਚੀ ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ।
ਮੈਡਮ, ਇਹ ਦੋ ਹਜ਼ਾਰ ਸਤਾਰਾਂ ਕਿੰਨੀ ਦੇਰ ਤੋਂ ਨਹੀਂ ਦੇ ਰਹੇ, ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਸਤਾਰਾਂ ਤੋਂ ਨਹੀਂ ਦੇ ਰਹੇ?
ਹਾਂ, ਕਈ ਸਤਾਰਾਂ ਤੋਂ ਨੇ, ਕਈ ਈਵਨ ਪੰਦਰਾਂ ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ, ਜਿਹੜੇ ਪੰਦਰਾਂ ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਅ, ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ।
ਇਹਨਾਂ ਨੂੰ ਕੋਈ ਨੋਟਿਸ ਵੀ ਭੇਜੇ ਗਏ ਸੀ?
ਹਾਂਜੀ ਹਾਂਜੀ, ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਅ, ਨਾ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ।
ਮੈਡਮ, ਕੀ ਵਜ੍ਹਾ, ਕੋਈ ਪਹਿਲਾਂ ਇਹਨਾਂ ਨਾਲ ਗੱਲਬਾਤ ਹੋਈ, ਕਿਉਂ ਨਹੀਂ ਦੇ ਰਹੇ ਕਿਰਾਇਆ ਜਾਂ ਕੀ ਵਜ੍ਹਾ
ਨਹੀਂ, ਦੇਣ ਦੀ ਕੋਈ ਵਜ੍ਹਾ ਤਾਂ ਤੁਸੀਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਬਿਹਤਰ ਹੀ ਪੁੱਛੋ ਵੀ ਕਿਉਂ ਨਹੀਂ ਦੇ ਰਹੇ। ਅ, ਸਾਡੇ ਰਿਕਾਰਡ ਦੇ ਵਿੱਚ ਤਾਂ ਨਹੀਂ ਦਿੱਤਾ ਹੈਗਾ, ਤਾਂ ਹੀ ਬੇਦਖਲੀ ਹੋਈ ਆ। ਬੇਦਖਲੀ ਹੋਈ ਹੈ, ਉਸ ਤੋਂ ਬਾਅਦ ਹੀ ਕਬਜ਼ਾ ਵਾਰੰਟ ਜਾਰੀ ਹੋਇਆ ਹੈਗਾ ਤੇ ਅੱਜ ਉਹ ਐਗਜ਼ੀਕਿਊਟ ਹੋ ਰਿਹਾ।
ਜਿਵੇਂ ਅੱਜ ਐਕਸ਼ਨ ਹੋਇਆ, ਕੋਈ ਦੁਕਾਨਦਾਰ ਥੋੜੇ ਬਹੁਤੇ ਪੈਸੇ ਦੇ ਰਿਹਾ, ਸੋ
ਨਹੀਂ ਨਹੀਂ, ਉਹਦੇ ਵਿੱਚ ਮੇਰੀ ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇਦਾਂ ਥੋੜਾ ਦੇਣ ਨਾਲ ਮਹਿਕਮਾ will not admit.
ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਜਿਹੜੀ ਦੁਕਾਨਾਂ ਸੀਲ ਕੀਤੀਆਂ ਗਈਆਂ, ਉਹ ਫਿਰ ਪਰਮਾਨੈਂਟਲੀ ਬੰਦ ਰਹਿਣਗੀਆਂ?
ਹਾਂ, ਉਹਦੀ ਜਲਦੀ ਮਾਣਯੋਗ ਡੀ ਸਾਹਿਬ ਕੋਲੋਂ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ ਉਸ ਬੋਲੀ ਦੇ ਵਿੱਚ।
ਇਹ ਟੋਟਲ ਕਿੰਨੀਆਂ ਦੁਕਾਨਾਂ ਅੱਜ ਕੀਤਾ ਜੀ?
ਅੱਜ ਅਸੀਂ ਅ, ਪੱਚੀ ਦੁਕਾਨਾਂ ਦੇ ਲਾਗੇ ਛਾਗੇ ਕਰ ਰਹੇ ਹੈਗੇ ਹਾਂ ਕਾਰਵਾਈ।
ਤੇ ਕੀ ਹੁਣ ਬਾਕੀ ਦੁਕਾਨਦਾਰਾਂ ਨੂੰ ਕੀ ਅਹ, ਚੇਤਾਵਨੀ ਕੀ ਦਿੰਦੇ ਹੋ ਜੀ?
ਅ, ਚੇਤਾਵਨੀ ਤਾਂ I think would not be a right word. ਦੇਖੋ, ਅ, ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪ੍ਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ।
ਹੁਣ ਇਹ ਇਸੇ ਤਰ੍ਹਾਂ ਅੱਗੇ ਵੀ ਜਾਰੀ ਰਹੇਗਾ ਜਿਹੜਾ ਅ, ਅ, ਕਾਰਵਾਈ ਹੈ, ਜਿਵੇਂ ਅੱਜ ਪੱਚੀ ਦੁਕਾਨਾਂ।
ਦੇਖੋ, ਮੇਰੀ ਬੇਨਤੀ ਹੈਗੀ ਆ, ਅਸੀਂ ਬਕ- ਜੇਕਰ ਸਾਨੂੰ ਹੋਰ ਵੀ ਬੇਦਖਲੀ ਵ- ਅ, ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ।